ਅਮਰੀਕਾ 'ਚ ਭਾਰਤੀ ਸਫੀਰ ਰਹੇ Taranjit Singh Sandhu ਦੀ ਹੁਣ ਸਿਆਸਤ 'ਚ ਐਂਟਰੀ ਹੋ ਗਈ ਹੈ। BJP ਦੇ ਵਿੱਚ Taranjit Singh Sandhu ਸ਼ਾਮਿਲ ਹੋ ਗਏ ਨੇ ਤੇ ਕਿਆਸ ਇਹ ਵੀ ਨੇ ਕਿ ਅੰਮ੍ਰਿਤਸਰ ਤੋਂ ਉਹ ਚੋਣ ਲੜ ਸਕਦੇ ਨੇ। ਅਮਰੀਕਾ 'ਚ ਭਾਰਤੀ ਸਫੀਰ ਰਹਿੰਦਿਆਂ Taranjit Singh Sandhu ਨੇ ਕਈ ਦਫਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ ਦੀ ਖੂਬ ਤਾਰੀਫ ਕੀਤੀ ਸੀ। ਹੁਣ ਉਹ ਭਾਰਤ ਵਾਪਸ ਪਰਤ ਚੁੱਕੇ ਨੇ ਤੇ ਸਿਆਸਤ ਦੇ ਵਿੱਚ ਉਹਨਾਂ ਦੀ ਐਂਟਰੀ ਹੋ ਗਈ ਹੈ। Taranjit Singh Sandhu ਨੇ ਕਿਹਾ ਕਿ ਜਦੋਂ ਤੋਂ ਮੋਦੀ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਨੂੰ 10 ਸਾਲ ਕੰਮ ਕਰਨ ਦਾ ਮੌਕਾ ਮਿਲਿਆ, ਜਿਸ ਦੌਰਾਨ ਭਾਰਤ ਅਮਰੀਕਾ ਰਿਸ਼ਤਾ ਭਾਈਵਾਲੀ ਦੇ ਵਿੱਚ ਬਦਲ ਗਿਆ। ਉਹਨਾਂ ਨੇ ਦਾਅਵਾ ਕੀਤਾ ਕਿ ਭਾਰਤ ਦੇ ਵਿੱਚ ਬਹੁਤ ਤਰੱਕੀ ਹੋ ਰਹੀ ਹੈ। Taranjit Singh Sandhu ਤੇਜਾ ਸਿੰਘ ਸਮੁੰਦਰੀ ਦੇ ਪੋਤੇ ਨੇ।